ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਰਾਗੁ ਭੈਰਉ ਮਹੱਲਾ ਪੰਜਵਾ ਚਉਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਸਰਲ ਕਥਾ ਵਿਚਾਰ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਰਾਗ ਭੈਰੋ ਦੇ ਅੰਦਰ ਘਰ ਦੂਸਰੇ ਸੁਰਤਾਲ ਦੇ ਵਿੱਚ ਚੌਪਦੇ ਚਾਰ ਚਾਰ ਪਦਿਆਂ ਵਾਲੇ ਸ਼ਬਦ ਉਚਾਰਨ ਕਰਦੇ ਪਾਵਨ ਅੰਗ ਗਿਆਰਾਂ ਸੌ ਅਠੱਤੀ ਤੇ ਸਤਿਗੁਰੂ ਕਿਰਪਾ ਕਰ ਰਹੇ ਆ। ਸੋ ਪਹਿਲਾ ਮੰਗਲ ਕਰਦੇ ਸਤਿਗੁਰੂ ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ, ਪ੍ਰਾਪਤ ਹੁੰਦਾ ਹੈ। ਸ੍ਰੀ ਧਰ ਮੋਹਨ ਸਗਲ ਉਪਾਵਨ ਨਿਰੰਕਾਰ ਸੁਖ ਦਾਤਾ। ਜੋ ਪਰਮਾਤਮਾ ਸ੍ਰੀ ਧਰ ਮਾਇਆ ਸੋਭਾ ਨੂੰ ਧਾਰਨ ਵਾਲਾ, ਸਭ ਨੂੰ ਮੋਹ ਲੈਣ ਵਾਲਾ ਹੈ, ਸਭ ਨੂੰ ਉਪਾਵਨ ਪੈਦਾ ਕਰਨ ਵਾਲਾ, ਨਿਰੰਕਾਰ ਆਕਾਰਾਂ ਤੋਂ ਰਹਿਤ ਅਤੇ ਸਾਰੇ ਸੁੱਖਾਂ ਨੂੰ ਦੇਣ ਵਾਲਾ ਹੈ। ਐਸਾ ਪ੍ਰਭ ਛੋਡ ਕਰੈ ਅਨ ਸੇਵਾ, ਕਵਨ ਵਿਖਿਆ ਰਸ ਮਾਤਾ। ਅਜਿਹਾ ਪ੍ਰਭੂ ਪਰਮਾਤਮਾ ਛੱਡ ਕੇ ਜੋ ਅੰਨ ਹੋਰ ਦੇਵੀ ਦੇਵਤਿਆਂ ਦੀ ਸੇਵਾ ਟਹਿਲ ਕਰਦਾ ਹੈ, ਉਹ ਕਵਨ ਕਿਹੜੇ ਬੁਰੇ ਵਿਸ਼ਿਆਂ ਮਾਇਆ ਦੇ ਰਸਾਂ ਵਿੱਚ ਮਾਤਾ ਮਸਤ ਹੋਇਆ ਪਿਆ। ਰੇ ਮਨ ਮੇਰੇ ਤੂੰ ਗੋਵਿੰਦ ਭਾਜ। ਹੇ ਮੇਰੇ ਮਨਾ, ਤੂੰ ਗੋਵਿੰਦ ਪਰਮਾਤਮਾ ਨੂੰ ਭਾਜ ਕਹੀਏ ਸਿਮਰਨਾ ਕਰ। ਅਵਰ ਉਪਾਵ ਸਗਲ ਮੈਂ ਦੇਖੇ, ਜੋ ਚਿਤਵੀਐ ਤਿਤ ਬਿਗਰਸ ਕਾਜ। ਰਹਾਉ। ਮੈਂ ਕਹਿੰਦੇ ਹੋਰ ਸਾਰੇ ਉਪਾਵ ਯਤਨ ਕਰਕੇ ਵੇਖ ਲਏ, ਪਰਮਾਤਮਾ ਤੋਂ ਬਿਨਾਂ ਜਿਹੜਾ ਕੁਝ ਵੀ ਚਿਤਵੀਐ ਚਿਤਵਨਾ ਕਰਦੇ ਆ ਵੀ ਆਓ ਕਰ ਲਈਏ, ਆਹ ਕਰ ਲਈਏ, ਉਹਨੂੰ ਫੜ ਲਈਏ, ਉਹਨੂੰ ਛੱਡ ਦਈਏ, ਕਹਿੰਦੇ ਉਸ ਨਾਲ ਸਗੋਂ ਕੰਮ ਕਾਜ ਜਿਹੜੇ ਵਿਗੜਦੇ ਆ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਠਾਕੁਰ ਛੋੜ ਦਾਸੀ ਕਉ ਸਿਮਰਹਿ, ਮਨਮੁਖ ਅੰਧ ਅਗਿਆਨਾ। ਜੋ ਠਾਕੁਰ ਮਾਲਕ ਪਰਮਾਤਮਾ ਨੂੰ ਛੱਡ ਕੇ ਉਸ ਦੀ ਦਾਸੀ ਮਾਇਆ ਨੂੰ ਯਾਦ ਕਰਦੇ ਰਹਿੰਦੇ, ਉਹ ਮਨਮੁਖ ਮਨ ਦੇ ਮਗਰ ਲੱਗਣ ਵਾਲੇ ਅਗਿਆਨਾ ਗਿਆਨ ਤੋਂ ਹੀਣੇ ਅੰਧ ਅੰਨੇ ਹਨ। ਭਾਵ ਉਹਨਾਂ ਦੀਆਂ ਮਨ ਬੁੱਧ ਰੂਪੀ ਅੱਖਾਂ ਵਿੱਚ ਵਿਚਾਰ ਰੂਪੀ ਨਿਗਾਹ ਨਾ ਪੈਣ ਹੋਣ ਕਰਕੇ ਅਗਿਆਨਤਾ ਦਾ ਹਨੇਰਾ ਛਾਇਆ ਹੋਇਆ। ਹਰ ਕੀ ਭਗਤ ਕਰੈ ਤਿਨ ਨਿੰਦਹਿ ਨਿਗੁਰੇ ਪਸੂ ਸਮਾਨਾ। ਜੋ ਮਨੁੱਖ ਪਰਮਾਤਮਾ ਦੀ ਭਗਤੀ ਕਰਦੇ ਹਨ, ਉਹ ਮਨਮੁਖ ਉਹਨਾਂ ਨੂੰ ਨਿੰਦਦੇ ਹਨ। ਉਹ ਮਨਮੁਖ ਲੋਕ ਮਨੁੱਖਾ ਦੇਹ ਨੂੰ ਪਾ ਕੇ ਨਿਗੁਰੇ ਕਹੀਏ ਗੁਰਾਂ ਤੋਂ ਬਿਨਾਂ ਹੋਣ ਕਾਰਨ ਪਸ਼ੂਆਂ ਦੇ ਸਮਾਨਾਂ ਬਰਾਬਰ ਹਨ।
ਜੀਉ ਪਿੰਡ ਤਨ ਧਨ ਸਭ ਪ੍ਰਭ ਕਾ, ਸਾਕਤ ਕਹਤੇ ਮੇਰਾ। ਹੇ ਭਾਈ, ਇਹ ਜੀਵ ਆਤਮਾ ਜ਼ਿੰਦਗੀ, ਪਿੰਡ ਸਥੂਲ ਸਰੀਰ, ਤਨ ਸੂਖਮ ਸਰੀਰ ਵਾ ਤਨ ਪੁੱਤਰ ਧਨ ਦੌਲਤ ਆਦਿ ਸਾਰਾ ਕੁਝ ਹੀ ਪਰਮਾਤਮਾ ਦਾ ਹੀ ਦਿੱਤਾ ਹੋਇਆ ਹੈ। ਪਰ ਸਾਕਤ ਕਠੋਰ ਚਿੱਤ ਵਾਲੇ ਮਨਮੁਖ ਪੁਰਖ ਕਹਿੰਦੇ ਹਨ ਕਿ ਸਭ ਕੁਝ ਮੇਰਾ ਸਾਡਾ ਹੈ, ਭਾਵ ਪ੍ਰਭੂ ਦੀ ਦਾਤ ਵਿੱਚ ਅਪਣੱਤ ਕਰੀ ਬੈਠੇ ਹਨ। ਅਹੰ ਬੁੱਧ ਦੁਰਮਤ ਹੈ ਮੈਲੀ, ਬਿਨ ਗੁਰ ਭਵਜਲ ਫੇਰਾ। ਅਹੰ ਬੁੱਧ ਹੰਕਾਰ ਵਾਲੀ ਬੁੱਧੀ ਦੇ ਕਾਰਨ ਉਹਨਾਂ ਦੀ ਦੁਰਮਤ ਅਕਲ ਖੋਟੀ ਅਤੇ ਮੈਲੀ ਮਲੀਨ ਹੋ ਰਹੀ। ਸਤਿਗੁਰਾਂ ਨੂੰ ਧਾਰਨ ਤੋਂ ਬਗੈਰ ਉਹਨਾਂ ਦਾ ਭਵਜਲ ਸੰਸਾਰ ਸਮੁੰਦਰ ਵਿੱਚ ਫੇਰਾ ਕਹੀਏ ਚੱਕਰ ਲੱਗਦਾ ਰਹਿੰਦਾ ਹੈ, ਭਾਵ ਜੰਮਦੇ ਮਰਦੇ ਰਹਿੰਦੇ। ਹੋਮ ਜਗ ਜਪ ਤਪ ਸਭ ਸੰਜਮ, ਤਟ ਤੀਰਥ ਨਹੀਂ ਪਾਇਆ। ਹੋਮ ਹਵਨ ਜਗ ਮੰਤਰਾਂ ਦੇ ਜਾਪ ਤਪ ਤਪੱਸਿਆ ਅਤੇ ਸਭ ਸਾਰੇ ਸੰਜਮ ਵਰਤ ਇੰਦਰੀਆਂ ਨੂੰ ਦਮਨ ਕਰਨ ਦੇ ਸਾਧਨ ਕਰਨ ਨਾਲ, ਤੀਰਥਾਂ ਦੇ ਤਟ ਕਿਨਾਰਿਆਂ ਉੱਪਰ ਬੈਠਣ ਨਾਲ ਕਿਸੇ ਨੇ ਪਰਮਾਤਮਾ ਨੂੰ ਪਾਉਣਾ ਨਹੀਂ ਕੀਤਾ। ਮਿਟਿਆ ਆਪ ਪਏ ਸਰਣਾਈ, ਗੁਰਮੁਖ ਨਾਨਕ ਜਗਤ ਤਰਾਇਆ। ਜੋ ਸਤਿਗੁਰਾਂ ਪਰਮਾਤਮਾ ਦੀ ਸ਼ਰਨ ਵਿੱਚ ਪਏ ਹਨ, ਉਹਨਾਂ ਦਾ ਆਪਾ ਭਾਵ ਹੰਕਾਰ ਮਿਟ ਗਿਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਗੁਰਮੁਖਾਂ ਨੇ ਗੁਰ ਉਪਦੇਸ਼ ਨਾਲ ਸਾਰੇ ਸੰਸਾਰ ਨੂੰ ਹੀ ਤਾਰਨਾ ਕੀਤਾ ਹੈ। ਭੈਰੋ ਮਹੱਲਾ ਪੰਜਵਾ। ਬਨ ਮਹਿ ਪੇਖਿਓ ਤ੍ਰਿਣ ਮਹਿ ਪੇਖਿਓ, ਗ੍ਰਹਿ ਪੇਖਿਓ ਉਦਾਸਾਏ। ਹੇ ਭਾਈ, ਸੰਤ ਜਨਾਂ ਦੀ ਸੰਗਤ ਦੁਆਰਾ ਮੈਂ ਬਨ ਜੰਗਲ ਵਿੱਚ ਵੀ ਉਸ ਪ੍ਰਮਾਤਮਾ ਨੂੰ ਵੇਖਿਆ, ਤ੍ਰਿਣ ਕੱਖਾਂ ਵਿੱਚ ਵੀ ਉਸੇ ਨੂੰ ਵੇਖਣਾ ਕੀਤਾ ਹੈ, ਗ੍ਰਹਿ ਘਰ ਗ੍ਰਹਿਸਤੀ ਅਤੇ ਉਦਾਸ ਆਏ ਉਦਾਸੀਆਂ ਵਿੱਚ ਵੀ ਉਸੇ ਪ੍ਰਮਾਤਮਾ ਨੂੰ ਵਸਦਾ ਵੇਖਿਆ ਹੈ। ਅਥਵਾ ਬਨ ਤੋਂ ਭਾਵ ਬਨਵਾਸੀਆਂ ਵਾ ਬਨ ਪਾਣੀ ਦੇ ਕਿਨਾਰੇ ਵਸਣ ਵਾਲਿਆਂ ਵਾ ਬਨ ਬਾਣਿਆਂ ਨੂੰ ਬਣਾਉਣ ਵਾਲਿਆਂ ਵਿੱਚ ਉਸੇ ਪ੍ਰਭੂ ਦੀ ਜੋਤ ਨੂੰ ਵੇਖਿਆ ਹੈ। ਤ੍ਰਿਣ ਕੱਖਾਂ ਦੀਆਂ ਕੁਟੀਆਂ ਬਣਾ ਕੇ ਰਹਿਣ ਵਾਲਿਆਂ ਵਾ ਬਨ ਸਰੀਰਾਂ ਤ੍ਰਿਣ ਭਾਵ ਇੰਦਰੀਆਂ ਮਹਿ ਵਿੱਚ ਵੀ ਉਸ ਪ੍ਰਭੂ ਦੀ ਜੋਤ ਨੂੰ ਵੇਖਿਆ ਹੈ। ਆਦਿਸ਼ਠਾਨ ਸਰੂਪ ਰੂਪੀ ਗ੍ਰਹਿ ਘਰ ਪ੍ਰਾਪਤ ਹੋਣ ਵਾਲਿਆਂ ਅਤੇ ਸੰਸਾਰ ਵਿਸ਼ਿਆਂ ਵੱਲੋਂ ਉਦਾਸਾਏ ਉਪਰਾਮ ਹੋਇਆਂ ਵਿੱਚ ਵੀ ਪ੍ਰਭੂ ਨੂੰ ਵੇਖਣਾ ਕੀਤਾ ਹੈ। ਦੰਡ ਧਾਰ ਜਟ ਧਾਰੈ ਪੇਖਿਓ, ਵਰਤ ਨੇਮ ਤੀਰਥਾਏ। ਦੰਡ ਧਾਰ ਡੰਡਾ ਧਾਰਨ ਵਾਲੇ ਜੋਗੀਆਂ ਸੰਨਿਆਸੀਆਂ ਵਿੱਚ, ਜਟ ਧਾਰੈ ਜਟਾਵਾਂ ਨੂੰ ਧਾਰਨ ਵਾਲਿਆਂ ਵਿੱਚ ਉਹ ਪ੍ਰਭੂ ਨੂੰ ਵੇਖਣਾ ਕੀਤਾ ਹੈ।
ਵਰਤ ਰੱਖਣ ਵਾਲਿਆਂ, ਨੇਮ ਨਿਯਮ ਆਦਿ ਰੱਖਣ ਵਾਲਿਆਂ ਅਤੇ ਤੀਰਥਾਏ ਤੀਰਥ ਯਾਤਰੂਆਂ ਵਿੱਚ ਉਸ ਪਰਮਾਤਮਾ ਨੂੰ ਆਇਆ ਵੇਖਿਆ ਹੈ। ਸੋ ਪ੍ਰਸ਼ਨ ਸੀ, ਕਦੋਂ ਦੇਖਿਆ ਹੈ? ਪਾਤਸ਼ਾਹ ਉੱਤਰ ਦਿੰਦੇ ਆ, ਸੰਤ ਸੰਗ ਪੇਖਿਓ ਮਨ ਮਾਏ। ਜਦੋਂ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸੰਗਤ ਦੁਆਰਾ ਉਸ ਪ੍ਰਭੂ ਨੂੰ ਆਪਣੇ ਮਨ ਹਿਰਦੇ ਵਿੱਚ ਮਾਏ ਵੇਖਿਆ ਹੈ, ਤਦੋਂ ਸਭਨਾਂ ਵਿੱਚ ਉਹ ਪ੍ਰਭੂ ਹੀ ਵਸਦਾ ਪ੍ਰਤੀਤ ਹੋਇਆ। ਊਬ ਪਇਆਲ ਸਰਬ ਮਹਿ ਪੂਰਨ ਰਸ ਮੰਗਲ ਗੁਣ ਗਾਏ ਰਹਾਉ। ਜਦੋਂ ਸੰਤਾਂ ਦੀ ਸੰਗਤ ਦੁਆਰਾ ਰਸ ਪ੍ਰੇਮ ਪੂਰਬਕ ਮੰਗਲ ਆਨੰਦ ਸਰੂਪ ਪ੍ਰਭੂ ਦੇ ਗੁਣ ਗਾਉਣਾ ਕੀਤੇ ਹਨ, ਤਦੋਂ ਉੱਚੇ ਆਕਾਸ਼, ਪਿਆਲ, ਪਤਾਲ ਆਦਿ ਸਾਰੀਆਂ ਥਾਵਾਂ ਵਿੱਚ ਪਰਮਾਤਮਾ ਪਰਿਪੂਰਨ ਰੂਪ ਵਿੱਚ ਵੇਖਣਾ ਕੀਤਾ ਹੈ। ਰਹਾਉ। ਜੋਗ ਭੇਖ ਸੰਨਿਆਸੈ ਪੇਖਿਓ ਜਤ ਜੰਗਮ ਕਾਪੜਾਏ। ਜੋਗ ਸੰਨਿਆਸੈ ਸੰਨਿਆਸ ਆਦਿ ਭੇਖਾਂ ਵਿੱਚ ਪ੍ਰਭੂ ਨੂੰ ਵੇਖਣਾ ਕੀਤਾ ਹੈ। ਜਤ ਜਤੀਆਂ ਜੰਗਮ ਤੁਰਨ ਫਿਰਨ ਵਾਲਿਆਂ, ਕਾਪੜਾਏ ਕਾਪੜੀ ਭੇਖ ਵਾਲਿਆਂ ਵਿੱਚ ਵੀ ਉਸੇ ਪ੍ਰਭੂ ਨੂੰ ਵਸਣਾ ਵੇ ਵਸਦਾ ਵੇਖਿਆ ਹੈ। ਤਪੀ ਤਪੀਸਰ ਮੁਨ ਮਹਿ ਵੇਖਿਓ ਨਟ ਨਾਟਕ ਨਿਰਤਾਏ। ਤਪੀ ਹੁੰਦਾ ਤਪ ਕਰਨ ਵਾਲਿਆਂ, ਤਪੀਸਰ ਤਪੀਆਂ ਦੇ ਈਸ਼ਰ ਭਾਵ ਵੱਡੇ ਤਪੀਏ ਜਿਹੜੇ ਹੋਏ, ਵਤ ਰਾਜਸੀ ਤੇ ਸਾਂਤਕੀ ਤਪ ਕਰਨ ਵਾਲੇ ਮੁਨ ਮੁਨੀ ਜਨਾਂ ਵਿੱਚ ਵੀ ਉਸ ਪ੍ਰਭੂ ਨੂੰ ਵੇਖਣਾ ਕੀਤਾ ਹੈ। ਤੇ ਨਟ ਸੁਆਂਗੀਆਂ ਨਾਟਕ ਨਬਜ ਵੇਖਣ ਵਾਲਿਆਂ, ਵੈਦਾਂ ਤੇ ਨਿਰਤਾਏ ਰਸਧਾਰੀਆਂ ਆਦਿ ਸਾਰਿਆਂ ਵਿੱਚ ਪ੍ਰਭੂ ਨੂੰ ਵਸਦਾ ਵੇਖਿਆ ਹੈ। ਚਹੁ ਮਹਿ ਪੇਖਿਓ ਖਟ ਮਹਿ ਪੇਖਿਓ ਦਸ ਅਸ਼ਟੀ ਸਿਮਰਤਾਏ। ਚਹੁ ਚਾਰੇ ਵੇਦਾਂ ਵਿੱਚ ਉਸ ਪ੍ਰਭੂ ਨੂੰ ਵੇਖਿਆ ਹੈ। ਖਟ ਛੇ ਸ਼ਾਸਤਰਾਂ ਵਿੱਚ ਵੀ ਉਸੇ ਪ੍ਰਭੂ ਦਾ ਸਿਧਾਂਤ ਵੇਖਿਆ। ਵ ਸਰਵਣ ਮੰਨਣ ਆਦਿ ਚਾਰ ਅਵਸਥਾ ਵਾਲਿਆਂ ਵਿੱਚ ਵੀ ਉਸ ਪ੍ਰਭੂ ਨੂੰ ਵਸਦਾ ਵੇਖਿਆ ਹੈ ਅਤੇ ਖੜ ਸੰਪਤੀ ਵਾਲਿਆਂ ਤੁਰੀਆ ਪਦ ਵਾਲਿਆਂ ਵਿੱਚ ਵੀ ਉਸ ਪ੍ਰਭੂ ਨੂੰ ਵਸਦਾ ਵੇਖਿਆ ਹੈ। ਦਸ ਅਸ਼ਟੀ ਦਸ ਤੇ ਅੱਠ ਅਠਾਰਾਂ ਪੁਰਾਣਾਂ ਅਤੇ ਸਤਾਈ ਸਿਮਰਤਾਏ ਭਾਵ ਅਠਾਰਾਂ ਸਿਮਰਤੀਆਂ ਵਿੱਚ ਵੀ ਉਸੇ ਪ੍ਰਭੂ ਨੂੰ ਵਸਦਾ ਵੇਖਿਆ ਹੈ। ਮਾਫ ਕਰਨਾ, ਅਠਾਰਾਂ ਪੁਰਾਣ ਸਤਾਈ ਸਿਮਰਤੀਆਂ ਵਿੱਚ ਉਸੇ ਪ੍ਰਭੂ ਨੂੰ ਵੇਖਿਆ ਹੈ। ਸਭ ਮਿਲ ਏਕੋ ਏਕ ਵਖਾਨੈ ਹੈ ਤਉ ਕਿਸ ਤੇ ਕਹੋ ਦੁਰਾਏ। ਇਹ ਸਾਰੇ ਮਿਲ ਕਰਕੇ ਇੱਕੋ ਇੱਕ ਬ੍ਰਹਮ ਨੂੰ ਹੀ ਵਖਿਆਨੈ ਕਥਨ ਕਰਦੇ ਆ, ਤਾਂ ਫਿਰ ਮੈਂ ਇਸ ਤੋਂ ਕੁਝ ਦੁਰਾਏ ਛੁਪਾ ਕੇ ਕਹਿਣਾ ਕੀ ਕਰਾਂ, ਭਾਵ ਕੀ ਛੁਪਾ ਕੇ ਕਹਿਣਾ ਕਰਾਂ।
ਅਗਹਿ ਅਗਹਿ ਬੇਅੰਤ ਸੁਆਮੀ, ਨਹਿ ਕੀਮ ਕੀਮ ਕੀਮਾਏ। ਉਹ ਸੁਆਮੀ ਮਾਲਕ ਪ੍ਰਭੂ ਅਗਹਿ ਅਗਹਿ ਡੂੰਘੇ ਤੋਂ ਡੂੰਘਾ ਬੇਅੰਤ ਸਰੂਪ ਹੈ। ਵਾ ਮਨ ਕਰਕੇ ਅਗਹਿ ਗ੍ਰਹਿਣ ਤੋਂ ਰਹਿਤ ਤਿੰਨਾਂ ਕਾਲਾਂ ਵਿੱਚ ਅਗਹਿ ਅਥਾਹ ਤੇ ਬੇਅੰਤ ਅੰਤ ਤੋਂ ਰਹਿਤ ਹੈ। ਨਾ ਕੋਈ ਉਸ ਦੀ ਕੀਮ ਕੀਮਤ ਨੂੰ ਪਿੱਛੇ ਪਾ ਸਕਿਆ ਸੀ, ਨਾ ਕੋਈ ਉਸ ਦੀ ਕੀਮ ਕੀਮਤ ਹੁਣ ਪਾ ਸਕਦਾ ਅਤੇ ਨਾ ਹੀ ਅੱਗੇ ਨੂੰ ਕੋਈ ਉਸ ਦੀ ਕੀਮ ਆਏ ਕੀਮਤ ਪਾ ਸਕੇਗਾ। ਵਾ ਮਨ ਬਾਣੀ ਸਰੀਰ ਕਰਕੇ ਉਸ ਦੀ ਕੀਮਤ ਨਹੀਂ ਪਾਈ ਜਾ ਸਕਦੀ। ਜਨ ਨਾਨਕ ਤਿਨ ਕੈ ਬਲ ਬਲ ਜਾਈਐ, ਜੇ ਘਟ ਪ੍ਰਗਟਿਆਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਜਨਾਂ ਦੇ ਉੱਪਰੋਂ ਬਲ ਬਲ ਬਲਿਹਾਰ ਕੁਰਬਾਨ ਜਾਣਾ ਕਰੀਏ, ਜਿਨ੍ਹਾਂ ਦੇ ਘਟ ਹਿਰਦੇ ਵਿੱਚ ਉਹ ਪ੍ਰਭੂ ਪ੍ਰਗਟੀ ਆਏ, ਆ ਕੇ ਪ੍ਰਗਟ ਸਾਖਿਆਤ ਹੋਇਆ ਹੈ। ਭੈਰੋ ਮਹੱਲਾ ਪੰਜਵਾ। ਨਿਕਟ ਬੁੱਝੈ ਸੋ ਬੁਰਾ ਕਿਉ ਕਰੈ। ਹੇ ਭਾਈ, ਜੋ ਮਨੁੱਖ ਪ੍ਰਮਾਤਮਾ ਨੂੰ ਆਪਣੇ ਨੇੜੇ ਬੁੱਝਦਾ, ਭਾਵ ਅੰਗ ਸੰਗ ਸਮਝਦਾ, ਉਹ ਕਹਿੰਦੇ ਕਿਸੇ ਦਾ ਬੁਰਾ ਮੰਦਾ ਕਿਵੇਂ ਕਰ ਸਕਦਾ, ਭਾਵ ਉਹ ਕਿਸੇ ਦਾ ਵੀ ਬੁਰਾ ਨਹੀਂ ਕਰ ਸਕਦਾ। ਬਿਖ ਸੰਚੈ ਨਿਤ ਡਰਤਾ ਫਿਰੈ। ਜੋ ਮਨੁੱਖ ਛਲ ਫਰੇਬ ਕਰਕੇ ਵੇਹੋ ਰੂਪੀ ਮਾਇਆ ਵਿਸ਼ਿਆਂ ਨੂੰ ਇਕੱਤਰ ਕਰਦਾ, ਉਹ ਨਿਤਾ ਪ੍ਰਤੀ ਸਰਕਾਰੀ ਹੁਕਮਰਾਮਾ ਕਾਲ ਤੋਂ ਡਰਦਾ ਫਿਰਦਾ ਰਹਿੰਦਾ ਹੈ। ਨਿਕਟੇ ਅਰ ਭੇਦ ਨ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ। ਉਹ ਪਰਮਾਤਮਾ ਤਾਂ ਨੇੜੇ ਤੋਂ ਨੇੜੇ ਹੈ, ਅਰ ਪੁਨਾ ਪਰ ਕਿਸੇ ਨੇ ਉਸ ਵਾਹਿਗੁਰੂ ਦਾ ਭੇਤ ਨਹੀਂ ਪਾਉਣਾ ਕੀਤਾ। ਸਤਿਗੁਰੂ ਧਾਰਨ ਤੋਂ ਬਗੈਰ ਸਾਰੀ ਦੁਨੀਆ ਮਾਇਆ ਦੀ ਮੋਹਿਤ ਕੀਤੀ ਹੋਈ ਹੈ। ਨੇੜੈ ਨੇੜੈ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ। ਰਹਾਉ। ਵੇਦਾਂ ਸ਼ਾਸਤਰਾਂ ਨੂੰ ਪੜ੍ਹਨ ਵਾਲੇ ਨੇੜੈ ਨੇੜੈ ਕੋਲ ਕੋਲ ਤਾਂ ਸਾਰੇ ਕੋਈ ਆਖੀ ਜਾਂਦੇ, ਪਰ ਗੁਰਮੁਖ ਮੁਖੀ ਗੁਰਾਂ ਦੁਆਰਾ ਕੋਈ ਵਿਰਲਾ ਟਾਵਾਂ ਟਾਵਾਂ ਆਪਣੇ ਕੋਲ ਵਸਦੇ ਪ੍ਰਮਾਤਮਾ ਦੇ ਅਨੁਭਵ ਦਾ ਭੇਤ ਲਹਿ ਪ੍ਰਾਪਤ ਕਰਦਾ ਹੈ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਅੱਗੇ ਕਿਰਪਾ ਕਰ ਰਹੇ ਆ। ਨਿਕਟ ਨ ਦੇਖੈ ਪਰ ਗ੍ਰਹਿ ਜਾਇ, ਦਰਬ ਹਿਰੈ ਮਿਥਿਆ ਕਰ ਖਾਏ। ਮਨਮੁਖ ਪੁਰਖ ਪਰਮਾਤਮਾ ਨੂੰ ਆਪਣੇ ਨੇੜੇ ਨਹੀਂ ਦੇਖਦਾ, ਜਿਸ ਕਰਕੇ ਉਹ ਪਰ ਪਰਾਏ ਗ੍ਰਹਿ ਘਰਾਂ ਵਿੱਚ ਵਿਭਚਾਰ ਚੋਰੀ ਕਰਨ ਵਾਸਤੇ ਜਾਂਦਾ। ਦਰਬ ਹੁੰਦਾ ਧਨ ਨੂੰ ਹਿਰੈ ਚੁਰਾਉਂਦਾ ਹੈ ਤੇ ਮਿਥਿਆ ਝੂਠ ਬੋਲ ਕਰਕੇ ਭੋਜਨ ਖਾਂਦਾ ਹੈ। ਪਈ ਠਗੌਰੀ ਹਰ ਸੰਗ ਨ ਜਾਣਿਆ, ਬਾਝ ਗੁਰੂ ਹੈ ਭਰਮ ਭੁਲਾਨਿਆ। ਮਨਮੁਖ ਨੂੰ ਮੋਹ ਰੂਪੀ ਠੱਗ ਬੂਟੀ ਪਈ ਹੋਈ, ਜਿਸ ਕਰਕੇ ਉਸਨੇ ਹਰੀ ਪ੍ਰਮਾਤਮਾ ਨੂੰ ਆਪਣੇ ਅੰਗ ਸੰਗ ਵਸਦਾ ਜਾਣਨਾ ਨਹੀਂ ਕੀਤਾ। ਸਤਿਗੁਰੂ ਨੂੰ ਧਾਰਨ ਤੋਂ ਬਗੈਰ ਭਰਮ ਦੇ ਵਿੱਚ ਭੁੱਲਿਆ ਰਹਿੰਦਾ। ਨਿਕਟ ਨ ਜਾਣੈ ਬੋਲੇ ਕੂੜ, ਮਾਇਆ ਮੋਹਿ ਮੂਠਾ ਹੈ ਮੂੜ।
ਮਨਮੁਖ ਪੁਰਖ ਪ੍ਰਮਾਤਮਾ ਨੂੰ ਆਪਣੇ ਨੇੜੇ ਵਸਦਾ ਨਹੀਂ ਜਾਣਦਾ, ਸਗੋਂ ਕੂੜ ਝੂਠ ਬੋਲਦਾ ਰਹਿੰਦਾ। ਉਹ ਮੂੜ ਬੇਸਮਝ ਮਾਇਆ ਦੇ ਮੋਹ ਵਿੱਚ ਹੀ ਮੂਠਾ ਲੁੱਟਿਆ ਹੋਇਆ। ਅੰਤਰ ਵਸਤ ਦਿਸੰਤਰ ਜਾਏ, ਬਾਝ ਗੁਰੂ ਹੈ ਭਰਮ ਭੁਲਾਏ। ਇਸ ਹਿਰਦੇ ਦੇ ਅੰਦਰ ਹੀ ਚੇਤਨ ਸੱਤਾ ਰੂਪੀ ਵਸਤੂ ਹੈ ਵਾ ਪ੍ਰਭੂ ਤਾਂ ਹਿਰਦੇ ਦੇ ਅੰਦਰ ਹੀ ਵਸ ਰਿਹਾ, ਪਰ ਮਨਮੁਖ ਜੀਵ ਬਾਹਰ ਦਿਸੰਤਰ ਦਿਸ਼ਾਵਾਂ ਦੇ ਅੰਦਰ ਵਾ ਦਿਸ਼ਾਂਤਰਾਂ ਵਿੱਚ ਭਾਲਣ ਲਈ ਜਾਂਦਾ ਹੈ। ਗੁਰੂ ਸਾਹਿਬ ਜੀ ਨੂੰ ਧਾਰਨ ਕੀਤੇ ਤੋਂ ਬਗੈਰ ਉਹ ਮਾਇਆ ਦੇ ਮੋਹ ਕਰਕੇ ਭਰਮ ਵਿੱਚ ਭੁੱਲਿਆ ਰਹਿੰਦਾ। ਜਿਸ ਮਸਤਕ ਕਰਮ ਲਿਖਾ ਜਿਸ ਮਸਤਕ ਕਰਮ ਲਿਖਿਆ ਲਿਲਾਟ, ਸਤਿਗੁਰ ਸੇਵੇ ਖੁੱਲੇ ਕਪਾਟ। ਜਿਸ ਦੇ ਲਲਾਟ ਹੁੰਦਾ ਮੱਥੇ ਉੱਪਰ ਸ਼੍ਰੋਮਣੀ ਕਰਮ ਭਾਗ ਲਿਖਿਆ ਹੋਇਆ, ਉਹ ਹੀ ਸਤਿਗੁਰਾਂ ਨੂੰ ਸੇਵਨਾ ਕਰਦਾ ਹੈ ਅਤੇ ਉਸ ਦੇ ਹੀ ਪੰਜਾਂ ਕੋਸ਼ਾਂ ਰੂਪੀ ਕਪਾੜ ਤਖਤ ਖੁੱਲ੍ਹਦੇ ਹਨ। ਅੰਤਰ ਬਾਹਰ ਨਿਕਟੇ ਸੋਏ, ਜਨ ਨਾਨਕ ਆਵੈ ਨ ਜਾਵੈ ਕੋਇ। ਫਿਰ ਕਹਿੰਦੇ ਉਸ ਨੂੰ ਹਿਰਦੇ ਦੇ ਵਿੱਚ ਅਤੇ ਬਾਹਰ ਸੰਸਾਰ ਵਿੱਚ ਉਹ ਪ੍ਰਭੂ ਨਿਕਟੇ ਨੇੜੇ ਤੋਂ ਨੇੜੇ ਪ੍ਰਤੀਤ ਹੁੰਦਾ ਹੈ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਥਨ ਕਰਦੇ ਹਨ ਕਿ ਉਹਨਾਂ ਦੀ ਦ੍ਰਿਸ਼ਟੀ ਵਿੱਚ ਕੋਈ ਵੀ ਆਵੈ ਆਉਂਦਾ ਤੇ ਜਾਵੈ ਜਾਂਦਾ, ਭਾਵ ਜੰਮਦਾ ਮਰਦਾ ਪ੍ਰਤੀਤ ਹੀ ਨਹੀਂ ਹੁੰਦਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।